ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਅੱਛਾ, ਆਪਾਂ ਅੱਜ ਗੱਲ ਕਰਦੇ ਹਾਂ ਵਕਤ ਬਾਰੇ। ਵਕਤ ਹੀ ਜ਼ਿੰਦਗੀ ਹੈ, ਮਤਲਬ ਵਕਤ ਨੂੰ ਕੋਈ ਕਿਵੇਂ ਯੂਜ਼ ਕਰਦਾ ਹੈ, ਕਿਵੇਂ ਉਹਨੂੰ ਵਰਤਦੇ ਹਾਂ ਆਪਾਂ, ਇਹ- ਇਸ ਤੇ ਨਿਰਭਰ ਕਰਦਾ ਵੀ ਤੁਹਾਡੀ ਜ਼ਿੰਦਗੀ ਕਿਵੇਂ ਹੋਊ। ਜੇ ਤੁਸੀਂ ਵਕਤ ਨੂੰ ਚੰਗੀ ਤਰ੍ਹਾਂ ਇੱਕ ਮਤਲਬ ਅਮ, ਇੱਕ ਆਪਦੇ ਮਕਸਦ ਲਈ ਯੂਜ਼ ਕਰਦੇ ਹੋ, ਤਾਂ ਤੁਸੀਂ ਐਕਟਰ ਬਣ ਸਕਦੇ ਹੋ, ਤੁਸੀਂ ਬਿਜ਼ਨਸਮੈਨ ਬਣ ਸਕਦੇ ਹੋ, ਤੁਸੀਂ ਹੈਲਥੀ ਹੋ ਸਕਦੇ ਹੋ। ਜੇ ਤੁਸੀਂ ਵਕਤ ਨੂੰ ਮਤਲਬ ਅਹ, ਉਹਨੂੰ ਉਹਨਾਂ ਇੰਪੋਰਟੈਂਸ ਨਹੀਂ ਦਿਓਗੇ, ਤਾਂ ਤੁਸੀਂ ਵਿਲਨ ਬਣ ਸਕਦੇ ਹੋ। ਠੀਕ ਹੈ, ਆਪਦੀ ਜ਼ਿੰਦਗੀ ਤੁਸੀਂ ਤੈਅ ਕਰਦੀ, ਤੁਹਾਡੀ ਮਤਲਬ ਵਕਤ ਤੈਅ ਕਰਦਾ ਤੁਹਾਡੀ ਜ਼ਿੰਦਗੀ ਤੁਸੀਂ ਕਿਸ ਤਰ੍ਹਾਂ ਦੀ ਹੋਊਗੀ, ਜਿਵੇਂ ਤੁਸੀਂ ਵਕਤ ਨੂੰ ਯੂਜ਼ ਕਰਦੇ ਹੋ, ਕਿਉਂਕਿ ਵਕਤ ਇਹੋ ਜਿਹੀ ਚੀਜ਼ ਹੈ ਜਿਹੜਾ ਕਿਸੇ ਦੀ ਵੇਟ ਨਹੀਂ ਕਰਦਾ, ਵਕਤ ਚੱਲਦਾ ਰਹਿੰਦਾ ਹੈ। ਉਹ ਆਪਦੀ ਲੈਅ ਦੇ ਵਿੱਚ ਆਪਦੇ ਅਹ, ਮਤਲਬ ਆਪਦੀ ਸਪੀਡ ਨਾਲ ਚੱਲਦਾ ਰਹਿੰਦਾ, ਉਹ ਕਿਸੇ ਦੀ ਵੇਟ ਨਹੀਂ ਕਰਦਾ। ਚੰਗਾ ਚੱਲ ਰਿਹਾ ਤਾਂ ਵੀ ਚੱਲਦਾ ਰਹਿਣਾ ਉਹਨੇ, ਮਾੜਾ ਚੱਲ ਰਿਹਾ ਤਾਂ ਵੀ ਚੱਲਦਾ ਰਹਿੰਦਾ। ਸੋ ਵਕਤ ਨੂੰ ਬੜੇ ਧਿਆਨ ਨਾਲ ਯੂਜ਼ ਕਰੋ, ਖਰਚਣ ਤੋਂ ਪਹਿਲਾਂ ਸੋਚੋ। ਜਿਹੜਾ ਵਿਅਕਤੀ ਕੋਈ ਕੰਮ ਸ਼ੁਰੂ ਕਰਨ ਤੋਂ ਪਹਿਲਾਂ, ਕੋਈ ਬਿਜ਼ਨਸ ਸ਼ੁਰੂ ਕਰਨ ਤੋਂ ਪਹਿਲਾਂ, ਕੋਈ ਆਈਡੀਆ ਲਾਂਚ ਕਰਨ ਤੋਂ ਪਹਿਲਾਂ ਸੋਚਦਾ, ਉਹ ਵਿਅਕਤੀ ਕਦੇ ਗਰੀਬ ਨਹੀਂ ਰਹਿੰਦਾ। ਜਿਹੜਾ ਵਿਅਕਤੀ ਮਤਲਬ ਆਈਡੀਆ ਉਹਦੇ ਕੋਲ ਹੈਗਾ, ਠੀਕ ਹੈ, ਸੁਣਿਆ ਕਿਸੇ ਤੋਂ, ਉਹ ਤੋਂ ਸੁਣ ਲਿਆ, ਉਹ ਤੋਂ ਸੁਣ ਲਿਆ, ਲਾਂਚ ਕਰਤਾ, ਜਾਂ ਉਹਨੂੰ ਉਹਦੇ 'ਚ ਫਸ ਗਿਆ ਜਾ ਕੇ ਬਿਨਾਂ ਕਿਸੇ ਅ, ਮਤਲਬ ਉਹਦੇ ਸਾਈਡ ਇਫੈਕਟ ਜਾਂ ਉਹਦੀਆਂ ਨਫੇ ਨੁਕਸਾਨ ਤੋਂ ਪਹਿਲਾਂ ਸੋਚਣ ਤੋਂ ਪਹਿਲਾਂ ਉਹ 'ਚ ਜੰਪ ਕਰ ਗਿਆ, ਉਹ ਬ- ਉਹ ਬੰਦਾ ਕਦੇ ਅਮੀਰ ਨਹੀਂ ਹੋਊਗਾ। ਉਹਦੀ ਆਦਤ ਬਣ ਜਾਣੀ ਹੈ, ਉਹ ਸਾਰੀ ਉਮਰ ਹੀ ਮਤਲਬ ਇਸ ਤਰ੍ਹਾਂ ਕਰਦਾ ਰਹੂਗਾ। ਮਤਲਬ ਕਿਸੇ ਤੋਂ ਸੁਣ ਲਿਆ, ਉਹ ਤੋਂ ਸੁਣ ਲਿਆ, ਉਹ ਤੋਂ ਸੁਣ ਲਿਆ, ਉਹਨੇ ਜੰਪ ਕਰ ਜਾਣਾ ਉਹ 'ਚ। ਠੀਕ ਹੈ, ਉਹਨੇ ਆਪਦਾ ਨਹੀਂ ਦੇਖਣਾ ਵੀ ਮੇਰੀ ਦਿਲਚਸਪੀ ਕਿਹਦੀ ਚੀਜ਼ 'ਚ ਹੈ। ਉਹਨੇ ਆਪਦਾ ਨਹੀਂ ਦੇਖਣਾ, ਉਹਨੇ ਦੇਖਣਾ ਵੀ ਦੂਜਾ ਇਸ ਕੰਮ ਦੇ ਵਿੱਚ ਪ੍ਰਾਪਰਟੀ ਲੈ ਰਿਹਾ, ਦੂਜਾ ਬੰਦਾ ਅਮ, ਕੋਈ ਬਿਜ਼ਨਸ ਕਰ ਰਿਹਾ, ਉਹਨੂੰ ਲੱਗਣਾ ਵੀ ਇਹ ਕੰਮ ਬਹੁਤ ਵਧੀਆ ਯਾਰ ਇਹ ਬੰਦਾ ਕਰ ਰਿਹਾ, ਪਰ ਉਹ ਇਹ ਨਹੀਂ ਦੇਖਦਾ ਵੀ ਉਹਨੇ ਇਸ ਕੰਮ ਕਰਨ ਸ਼ੁਰੂ ਕਰਨ ਤੋਂ ਪਹਿਲਾਂ ਕਿੰਨੀ ਮਿਹਨਤ ਕੀਤੀ ਹੋਣੀ ਹੈ, ਕਿੰਨੀ ਉਹਨੇ ਸਟੱਡੀ ਕੀਤੀ ਹੋਣੀ ਹੈ, ਠੀਕ ਹੈ, ਕਿੰਨੀ ਉਹਨੇ ਮਤਲਬ ਇਹਦੇ ਵਿੱਚ ਮਤਲਬ ਆਪਦਾ ਗਿਆਨ ਲਾਇਆ ਹੋਣਾ, ਤਾਂ ਉਹ ਇਸ ਸਟੇਜ ਤੇ ਆਇਆ। ਪਰ ਕਈ ਉਹ ਮਤਲਬ ਇਹੋ ਜਿਹੜੇ ਬੰਦੇ ਵਕਤ ਦੀ ਕਦਰ ਨਹੀਂ ਕਰਦੇ ਜਾਂ ਉਸ ਕੇਸ ਦੀ ਸਟੱਡੀ ਨਹੀਂ ਕਰਦੇ ਪ੍ਰੋਪਰ ਉਸ ਬਿਜ਼ਨਸ ਦੀ, ਉਹ ਕੀ ਕਰਦੇ ਨੇ, ਉਹ ਬਸ ਦੇਖਿਆ ਨਹੀਂ ਤੇ ਨਾਲ ਦੀ ਨਾਲ ਮਤਲਬ ਲਾਂਚ ਕਰ ਦਿੰਦੇ ਆ ਵੀ ਮੈਂ ਵੀ ਇਹ ਕੰਮ ਸ਼ੁਰੂ ਕਰਨਾ। ਆਪਦਾ ਇੰਟਰਸਟ ਨਹੀਂ ਦੇਖਦੇ ਉਹ ਵੀ ਮੇਰੀ ਦਿਲਚਸਪੀ ਕਿਹਦੇ 'ਚ ਹੈ। ਕਿਉਂਕਿ ਜੇ ਤੁਸੀਂ ਬਿਨਾਂ ਦਿਲਚਸਪੀ ਵਾਲਾ ਕੰਮ ਕਰਦੇ ਹੋ, ਜੇ ਤੁਸੀਂ ਮਤਲਬ ਅ, ਕੰਮ ਕਰਦੇ ਕਰਦੇ ਅ, ਮਤਲਬ ਬੋਰ ਹੁੰਦੇ ਹੋ, ਖਿਝ ਜਾਂਦੇ ਹੋ ਥੋੜ੍ਹੇ ਚਿਰ ਕੰਮ ਕਰਨ ਤੋਂ ਬਾਅਦ, ਤਾਂ ਤੁਹਾਡੀ ਤੁ- ਉਹ ਕੰਮ ਤੁਹਾਡੇ ਲਈ ਨਹੀਂ ਹੈਗਾ। ਤੁਹਾਡੇ ਕੰਮ ਦੇ ਵਿੱਚ ਦਿਲਚਸਪੀ, ਜਿਹੜੇ ਕੰਮ 'ਚ ਤੁਹਾਡੀ ਦਿਲਚਸਪੀ ਹੋਊ, ਤੁਸੀਂ ਉਹਨੂੰ ਕੰਮ ਨੂੰ ਕਰੋਗੇ ਨਾ, ਤੁਹਾਨੂੰ ਮਤਲਬ ਆਨੰਦ ਆਊਗਾ। ਤੁਹਾਨੂੰ ਸੱਤ ਅੱਠ ਦਸ ਘੰਟੇ ਕੰਮ ਕਰਨ 'ਚ ਵੀ ਮ- ਮਤਲਬ ਆਨੰਦ ਆਉਣਾ, ਮਜ਼ਾ ਆਉਣਾ ਉਹ 'ਚ ਕਰਨ ਦੇ ਵਿੱਚ ਵੀ ਯਾਰ ਮੈਂ ਇਹ ਕੰਮ ਕਰ ਰਿਹਾ, ਮੈਨੂੰ ਆਨੰਦ ਆ ਰਿਹਾ, ਤੁਹਾਨੂੰ ਟਾਈਮ ਦਾ ਨਹੀਂ ਪਤਾ ਲੱਗਣਾ। ਹੁਣ ਜਿਹੜੇ ਅਮੀਰ ਲੋਕ ਨੇ, ਆਪਣੇ ਵਾਸਤੇ ਦਿਮਾਗ 'ਚ ਇਹ ਗੱਲ ਬਣੀ ਵੀ ਆ ਵੀ ਉਹ ਬਸ ਨਜ਼ਾਰੇ ਲੈਂਦੇ ਨੇ। ਨਹੀਂ, ਉਹ ਅਠਾਰਾਂ ਅਠਾਰਾਂ ਘੰਟੇ ਕੰਮ ਕਰਦੇ ਨੇ। ਐਲਨ ਮਸਕ ਦੁਨੀਆ ਦਾ ਸਭ ਤੋਂ ਅਮੀਰ ਬੰਦਾ ਹੈ, ਉਹ ਅਠਾਰਾਂ ਅਠਾਰਾਂ ਘੰਟੇ ਕੰਮ ਕਰਦਾ ਹੈ। ਅਹ ਮਤਲਬ ਮੈਂ ਜਿਹੜਾ ਫੇਸਬੁੱਕ ਵਾਲਾ ਉਹ, ਠੀਕ ਹੈ, ਐਮਾਜ਼ੋਨ ਵਾਲੇ, ਮਤਲਬ ਐਪਲ ਵਾਲੇ, ਮੈਕਡੋਨਲਡ ਦਾ ਸੀ ਈ ਓ, ਜਿਹੜੇ ਘਰੇ ਜਾ ਕੇ ਵੀ ਮੀਟਿੰਗ ਅਟੈਂਡ ਕਰਦੇ ਨੇ, ਮਤਲਬ ਸਾਰੇ ਕੰਮ ਕਰਦੇ ਨੇ, ਪਰ ਉਹਨਾਂ ਦੀ ਦਿਲਚਸਪੀ ਆ, ਉਹ ਅੱਕਦੇ ਨਹੀਂ, ਕਿਉਂਕਿ ਉਹਨਾਂ ਦਾ ਇਹ ਕੰਮ, ਉਹ 'ਚ ਕੰਮ 'ਚ ਉਹਨਾਂ ਨੂੰ ਰਸ ਆਉਂਦਾ, ਆਨੰਦ ਆਉਂਦਾ। ਸੋ ਇਸੇ ਤਰ੍ਹਾਂ ਹੀ ਤੁਸੀਂ ਆਪਦੇ ਕੰਮ 'ਚ ਉਹ ਕੰਮ ਚੂਜ਼ ਕਰੋ ਜਿਹੜੇ ਨੂੰ ਤੁਸੀਂ ਲਾਈਕ ਕਰਦੇ ਹੋ, ਜਿਹੜੇ ਕੰਮ ਦੇ ਵਿੱਚ ਤੁਹਾਨੂੰ ਨੌਲੇਜ ਹੈ, ਜਿਹੜੇ ਕੰਮ ਦੀ ਜਾਂ ਜੋ ਤੁਸੀਂ ਕੰਮ ਕਰਨਾ ਚਾਹੁੰਦੇ ਹੋ ਉਹਦੇ ਵਾਸਤੇ ਨੌਲੇਜ ਗੈਟ ਪ੍ਰਾਪਤ ਕਰੋ। ਕਿਸੇ ਕਿਸੇ ਤੋਂ ਮਤਲਬ ਤੁਸੀਂ ਨੌਲੇਜ ਲੈ ਲਓ, ਪੈਸੇ ਦੇ ਕੇ ਲੈ ਲਓ, ਕਿਸੇ ਤੋਂ ਆਈਡੀਆ ਲੈਣਾ ਉਹ ਪੈਸੇ ਦੇ ਕੇ ਲੈ ਲਓ। ਤੁਸੀਂ ਕੋਈ ਮਤਲਬ ਕੰਮ ਕਰਨਾ, ਜੇ ਤੁਸੀਂ ਹੋਰ ਕੁਛ ਨਹੀਂ ਕਰ ਸਕਦੇ ਤਾਂ ਕਿਸੇ ਦੀ ਨਕਲ ਹੀ ਕਰ ਲਓ। ਨਕਲ ਕਰਨਾ ਕੋਈ ਬੁਰਾਈ ਨਹੀਂ ਹੈ। ਜੇ ਮੰਨ ਲਓ ਤੁਸੀਂ ਜਿਵੇਂ ਹੁਣ ਮੈਕਡੋਨਲਡ ਨੇ, ਟਿਮ ਹੋਰਟਨ ਨੇ, ਸਟਾਰਬਕ ਨੇ, ਵਾਲਮਾਰਟ ਹੈ, ਠੀਕ ਹੈ, ਐਪਲ ਹੈ, ਸੈਮਸੰਗ ਹੈ, ਇਹ ਵੀ ਕੋਈ ਨਾ ਕਈ ਕਈ ਗੱਲਾਂ ਮਤਲਬ ਦੂਜੇ ਇੱਕ ਦੂਜੇ ਦੇ ਕਾਪੀ ਕਰਕੇ ਕਰਦੇ ਨੇ, ਕਿਉਂਕਿ ਇਹਨਾਂ ਨੂੰ ਬਾਹਲੀ ਫਿਰ ਰਿਸਰਚ ਨਹੀਂ ਕਰਨੀ ਪੈਂਦੀ। ਇਹਨਾਂ ਨੂੰ ਪਤਾ ਵੀ ਇਹ ਜਿਹੜੀ ਸਕੀਮ ਹੈ ਇਹ ਕਾਮਯਾਬ ਹੁੰਦੀ ਹੈ, ਸੋ ਆਪਾਂ ਵੀ ਇਸ ਤਰ੍ਹਾਂ ਯੂਜ਼ ਕਰ ਲੈਂਦੇ ਉਹਨੂੰ। ਫਿਰ ਉਹਦੇ 'ਚ ਉਹਨਾਂ ਨੂੰ ਬਾਹਲੀਆਂ ਮਤਲਬ ਰਿਸਰਚਾਂ ਨਹੀਂ ਕਰਨੀ ਪੈਂਦੀਆਂ, ਬਾਹਲੇ ਲੋਕਾਂ ਦਾ ਉਹਨਾਂ ਦੇ 'ਚ ਟਾਈਮ ਨਹੀਂ ਵੇਸਟ ਹੁੰਦਾ। ਫਿਰ ਉਹ ਕੀ ਕਰਦੇ ਨੇ ਵੀ ਇਸ ਤਰ੍ਹਾਂ ਦਾ ਬਿਜ਼ਨਸ ਚੱਲਦਾ, ਇਸ ਟਾਈਪ ਦਾ ਬਿਜ਼ਨਸ ਚੱਲਦਾ, ਆਪਾਂ ਇਹਨੂੰ ਇਸੇ ਟਾਈਪ ਨਹੀਂ ਲਾਂਚ ਕਰਦੇ, ਅਤੇ ਉਹ ਆਪਦੇ ਨਾਮ ਨਾਲ ਲਾਂਚ ਕਰ ਦਿੰਦੇ। ਇਹ 'ਚ ਕੋਈ ਬੁਰਾਈ ਨਹੀਂ ਹੈ ਕਿਸੇ ਦੀ ਨਕਲ ਕਰਕੇ ਕੰਮ ਕਰਨਾ, ਪਰ ਉਹਨੂੰ ਤਰੀਕੇ ਨਾਲ ਕਰਨਾ, ਮਤਲਬ ਉਹਦੇ ਵਿੱਚ ਵੀ ਤੁਹਾਨੂੰ ਮਿਹਨਤ ਕਰਨੀ ਪੈਣੀ ਆ। ਮਿਹਨਤ ਤੋਂ ਬਿਨਾਂ ਕੁਛ ਨਹੀਂ ਬਣਦਾ, ਸਟੱਡੀ ਤੋਂ ਬਿਨਾਂ ਕੁਛ ਨਹੀਂ ਬਣਦਾ। ਜੇ ਤੁਸੀਂ ਬਿਨਾਂ ਸੋਚੇ ਸਮਝੇ ਜਾਓਗੇ, ਤੁਸੀਂ ਪੈਸੇ ਖਰਾਬ ਕਰੋਗੇ, ਹੋਰ ਕੁਛ ਨਹੀਂ ਹੋਊਗਾ, ਠੀਕ ਹੈ। ਅਗਰ ਤੁਸੀਂ ਜੋ ਵੀ ਹੁਣ ਕੰਮ ਕਰ ਰਹੇ ਹੋ, ਰੀਸੈਂਟਲੀ ਤੁਸੀਂ ਕੁਛ ਵੀ ਕਰ ਰਹੇ ਹੋ, ਚਾਹੇ ਤੁਸੀਂ ਬਿਜ਼ਨਸਮੈਨ ਹੋ, ਚਾਹੇ ਤੁਸੀਂ ਕੋਈ ਛੋਟਾ ਮੋਟਾ ਕੰਮ ਕਰ ਰਹੇ ਹੋ, ਚਾਹੇ ਤੁਸੀਂ ਜੋਬ ਕਰਦੇ ਹੋ ਸਰਕਾਰੀ, ਕੁਛ ਵੀ ਕਰਦੇ ਹੋ, ਜੇ ਤੁਸੀਂ ਦਸ ਗਿਆਰਾਂ ਸਾਲ ਲਾ ਕੇ, ਤੁਹਾਡੀ ਫੈਮਿਲੀ 'ਚ ਚਾਰ ਜਾਂ ਪੰਜ ਮੈਂਬਰ ਹੁੰਦੇ ਅੱਜ ਕੱਲ੍ਹ, ਜੇ ਉਹ ਤੁਸੀਂ ਆਪਦੀ ਸਾਰੀ ਉਮਰ ਦਸ ਗਿਆਰਾਂ ਸਾਲ ਦਾ ਕੰਮ ਕਰਕੇ ਚਾਰ ਪੰਜ ਮੈਂਬਰਾਂ ਨੂੰ ਸਾਰੀ ਉਮਰ ਵਾਸਤੇ ਸਿਕਿਉਰ ਨਹੀਂ ਕਰ ਸਕਦੇ ਫਾਈਨੈਂਸ਼ੀਅਲੀ ਤੌਰ 'ਤੇ, ਤਾਂ ਇਹਦਾ ਮਤਲਬ ਤੁਹਾਨੂੰ ਕੰਮ ਚੇਂਜ ਕਰ ਦੇਣਾ ਚਾਹੀਦਾ, ਕਿਉਂਕਿ ਤੁਸੀਂ ਸਾਰੀ ਉਮਰ ਥੋੜ੍ਹੀ ਕੰਮ ਕਰੀ ਜਾਣਾ, ਫਿਰ ਜ਼ਿੰਦਗੀ ਜਿਊਣੀ ਵੀ ਹੈ ਨਾ, ਤੁਹਾਡੇ ਕੋਲ ਜ਼ਿੰਦਗੀ ਜਿਉਣ ਦਾ ਵੀ ਟਾਈਮ ਚਾਹੀਦਾ, ਉਹਦੇ ਵਾਸਤੇ ਵੀ ਤੁਹਾਨੂੰ ਪੈਸੇ ਖਰਚਣੇ ਵੀ ਚਾਹੀਦੇ ਨੇ। ਇਸ ਲਈ ਦਸ ਬਾਰਾਂ ਸਾਲ ਦੇ ਵਿੱਚ ਕੰਮ ਕਰਕੇ ਤੁਸੀਂ ਆਪਦੀ ਜ਼ਿੰਦਗੀ ਦਾ ਜੋ ਮਕਸਦ ਆ ਉਹਨੂੰ ਕੰਪਲੀਟ ਕਰ ਲੈਣਾ ਚਾਹੀਦਾ। ਉਸ ਤੋਂ ਬਾਅਦ ਤੁਸੀਂ ਲੋਕਾਂ ਨੂੰ ਸਰਵ ਕਰੋ, ਲੋਕਾਂ ਦੀ ਹੈਲਪ ਕਰੋ, ਕਿਉਂਕਿ ਜੇ ਤੁਹਾਡੇ ਕੋਲ ਨੌਲੇਜ ਹੈ, ਤੁਸੀਂ ਉਹਨੂੰ ਸਿਰਫ ਪੈਸੇ ਕਮਾਉਣ ਵਾਸਤੇ ਵਰਤੀ ਜਾਂਦੇ ਹੋ, ਉਹ ਵੀ ਗਲਤ ਹੈ। ਤੁਸੀਂ ਉਸ ਨੌਲੇਜ ਨੂੰ ਜਿੰਨਾ ਕੁ ਤੁਹਾਡੇ ਕੋਲ ਤੁਹਾਡੀ ਲਾਈਫ ਦਾ ਗੋਲ ਬਣਾਇਆ ਹੋਇਆ, ਤੁਸੀਂ ਸੋਚ ਲਿਆ ਵੀ ਮੈਂ ਸੌ ਕਰੋੜ ਰੁਪਈਆ ਬਣਾਉਣਾ, ਮੈਂ ਪੰਜ ਸੌ ਕਰੋੜ ਰੁਪਈਆ ਬਣਾਉਣਾ, ਤਾਂ ਤੁਸੀਂ ਉਹਨੂੰ ਬਣਾ ਲਓ, ਉਸ ਤੋਂ ਬਾਅਦ ਸਰਵ ਕਰੋ। ਤੁਸੀਂ ਤੁਹਾਡੀ ਜ਼ਿੰਦਗੀ ਦਾ ਮਕਸਦ ਹੈ ਵੀ ਮੈਂ ਤਾਂ ਯਾਰ ਲੋਕਾਂ ਨੂੰ ਟੀਚ ਹੀ ਕਰਨਾ, ਤਾਂ ਤੁਸੀਂ ਉਹਨੂੰ ਟੀਚ ਕਰਨਾ ਸ਼ੁਰੂ ਕਰ ਦਿਓ, ਮਤਲਬ ਲੋਕਾਂ ਨੂੰ ਸਰਵ ਵੀ ਕਰੋ, ਲੋਕਾਂ ਨੂੰ ਮਤਲਬ ਮਤਲਬ ਦੁਨੀਆ ਨੂੰ ਜਾਂ ਕੁਦਰਤ ਨੂੰ ਵਾਪਸ ਵੀ ਦਿਓ ਤੁਸੀਂ ਕੀ ਮਤਲਬ ਇੰਨੀ ਮਿਹਨਤ ਕਰਕੇ ਖੱਟਿਆ। ਜੇ ਤੁਸੀਂ ਉਹਨੂੰ ਨੌਲੇਜ ਨੂੰ ਲੈ ਕੇ ਦਿਮਾਗ 'ਚ ਹੀ ਲਈ ਬੈਠੇ ਹੋ ਵੀ ਮੈਨੂੰ ਪਤਾ ਯਾਰ, ਮੈਨੂੰ ਪਤਾ ਯਾਰ, ਉਹ ਉਸ ਚੀਜ਼ ਨਾਲ ਕੁਛ ਨਹੀਂ ਹੋਣ ਲੱਗਿਆ, ਠੀਕ ਹੈ।
ਗੱਲਾਂ ਕਰਨ ਵਾਲਿਆਂ ਲੋਕਾਂ ਨਾਲ ਜਾਂ ਇਕੱਲੇ ਕਹਿਣ ਨਾਲ ਵੀ ਮੈਂ ਐਂ ਕਰ ਦੂੰ, ਮੈਂ ਵਾਹ ਕਰ ਦੂੰ, ਉਹਨਾਂ ਨਾਲ ਕੁਛ ਨਹੀਂ ਹੋਣ ਲੱਗਿਆ। ਲੋਕ ਰਿਜ਼ਲਟ ਨੂੰ ਲਾਈਕ ਕਰਦੇ ਨੇ। ਜਿੰਨਾ ਚਿਰ ਤੁਸੀਂ ਲੋਕਾਂ ਨੂੰ ਰਿਜ਼ਲਟ ਨਹੀਂ ਦਿੰਦੇ, ਲੋਕਾਂ ਦੇ ਸਾਹਮਣੇ ਰਿਜ਼ਲਟ ਰੱਖਦੇ ਨਹੀਂ ਵੀ ਮੈਂ ਯਾਰ ਜ਼ਿੰਦਗੀ 'ਚ ਐਂ ਕਰ ਲਿਆ, ਕਰ ਲਿਆ, ਕਰੂੰਗਾ ਨਹੀਂ, ਕਰ ਲਿਆ, ਤਾਂ ਓਨਾ ਚਿਰ ਤੁਸੀਂ ਕਾਮਯਾਬ ਤੁਸੀਂ ਗਿਣੇ ਨਹੀਂ ਜਾਓਗੇ, ਚਾਹੇ ਜੋ ਮਰਜ਼ੀ, ਨਾ ਹੀ ਤੁਹਾਡੀ ਕਿਸੇ ਗੱਲ ਦੀ ਕੋਈ ਕਦਰ ਕਰਦਾ। ਠੀਕ ਹੈ? ਇਸ ਲਈ ਰਿਜ਼ਲਟ ਪੈਦਾ ਕਰੋ। ਰਿਜ਼ਲਟ ਪੈਦਾ ਕਿਵੇਂ ਹੋਣਗੇ? ਜਿਹੜੀ ਚੀਜ਼ ਤੁਸੀਂ ਕਰਨੀ ਹੈ, ਉਹਦੇ 'ਚ ਤੁਹਾਡੀ ਦਿਲਚਸਪੀ ਹੋਵੇ, ਤੁਹਾਡੇ ਕੋਲੇ ਉਹਦਾ ਗਿਆਨ ਹੋਵੇ, ਉਹਦੀ ਨੌਲੇਜ ਹੋਵੇ, ਫਿਰ ਤੁਸੀਂ ਉਸ ਕੰਮ ਦੇ ਵਿੱਚ ਜਾਓਗੇ ਤਾਂ ਤੁਸੀਂ ਹੰਡਰਡ ਪਰਸੈਂਟ ਕਾਮਯਾਬ ਹੋਵੋਗੇ। ਠੀਕ ਹੈ? ਇਸ ਲਈ ਕੋਈ ਵੀ ਕੰਮ ਕਰਨ ਤੋਂ ਪਹਿਲਾਂ ਤਿਆਰੀ ਕਰੋ, ਉਹਨੂੰ ਸਟੱਡੀ ਕਰੋ, ਉਹਦੇ ਜਿੰਨਾ ਡੀਪ ਜਾ ਸਕਦੇ ਹੋ ਉਨਾ ਡੀਪ ਜਾਓ। ਜਿਵੇਂ ਇੱਕ ਤੁਸੀਂ ਬੁੱਕ ਬੁੱਕ ਕਿਤਾਬਾਂ ਪੜ੍ਹੋ, ਜਿਵੇਂ ਕਿਤਾਬ ਪੜ੍ਹਦੇ ਹੋ ਤੁਸੀਂ, ਅਗਲਾ ਕਹਿੰਦਾ ਕਿਤਾਬ ਪੜ੍ਹਨ ਨਾਲ ਕੀ ਹੋ ਜਾਂਦਾ? ਇੱਕ ਕਿਤਾਬ ਪੜ੍ਹਦੇ ਹੋ, ਤੁਹਾਨੂੰ ਇਹ ਪਤਾ ਲੱਗਦਾ ਵੀ ਰਸਗੁੱਲਾ ਖਾਣਾ ਮਾੜਾ ਹੈ, ਰਸਗੁੱਲੇ 'ਚ ਸ਼ੂਗਰ ਹੁੰਦੀ ਹੈ। ਫਿਰ ਤੁਸੀਂ ਹੋਰ ਡੀਪ ਕੋਈ ਹੋਰ ਦੂਸਰੀ ਕਿਤਾਬ ਪੜ੍ਹਦੇ ਹੋ, ਉਹ 'ਚ ਸਮਝ ਆਉਂਦੀ ਹੈ ਵੀ ਯਾਰ ਇਹਦੇ 'ਚ ਇੰਨੀਆਂ ਕੈਲਰੀਜ਼ ਹੁੰਦੀਆਂ ਨੇ, ਇਹਦੇ ਨਾਲ ਸ਼ੂਗਰ ਵੱਧ ਜਾਂਦਾ ਹੈ, ਠੀਕ ਹੈ, ਇਹ ਤਾਂ ਨਹੀਂ ਖਾਣਾ ਚਾਹੀਦਾ। ਫਿਰ ਜਦੋਂ ਤੀਜੀ ਵਾਰ ਤੁਸੀਂ ਉਸ ਚੀਜ਼ ਬਾਰੇ ਪੜ੍ਹਦੇ ਹੋ, ਫਿਰ ਤੁਹਾਨੂੰ ਪਤਾ ਲੱਗਦਾ ਯਾਰ ਵੀ ਨਹੀਂ, ਇਹ ਕਦੇ ਕਦੇ ਰਸਗੁੱਲਾ ਜਾਂ ਬਰਫੀ ਖਾ ਲੈਣੀ ਚਾਹੀਦੀ, ਖਾਣੀ ਮਾੜੀ ਨਹੀਂ ਹੈਗੀ, ਕਿਉਂਕਿ ਇਹਦੇ ਨਾਲ ਤੁਹਾਡੇ ਵਿੱਚ ਹੈਪੀ ਹਾਰਮੋਨਸ ਜਾਂ ਤੁਹਾਡੀ ਮਤਲਬ ਇਹਨੂੰ ਇਹਨੂੰ ਚੀਟ ਡਾਈਟ ਦੇ ਵਿੱਚ ਲਿਆ ਜਾ ਸਕਦਾ, ਤੁਹਾਨੂੰ ਖੁਸ਼ ਵੀ ਰੱਖਦਾ, ਤੁਹਾਨੂੰ ਤੁਹਾਡੇ ਮੂਡ ਨੂੰ ਵੀ ਚੇਂਜ ਕਰ ਦਿੰਦੇ। ਮਤਲਬ ਇਸ ਤਰ੍ਹਾਂ ਡੀਪ ਡੀਪ ਸਟੱਡੀਆਂ ਮਿਲਦੀਆਂ ਜਦੋਂ ਤੁਸੀਂ ਡੀਪ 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 ਪੜ੍ਹਦੇ ਜਾਂਦੇ ਹੋ, ਹੈ ਨਾ। ਇੱਕ ਵਾਰੀ ਪੜ੍ਹਨਾ ਤੁਹਾਨੂੰ ਇਹ ਨਹੀਂ ਪਤਾ ਲੱਗਿਆ ਵੀ ਰਸਗੁੱਲਾ ਮਾੜਾ, ਦੂਜੀ ਵਾਰ ਪੜ੍ਹਨਾ ਤੁਹਾਨੂੰ ਪਤਾ ਲੱਗਿਆ ਯਾਰ ਵੀ ਇਹ ਮਤਲਬ ਸ਼ੂਗਰ ਲੈਵਲ ਅਪ ਕਰ ਦਿੰਦਾ। ਪਰ ਤੀਜੀ ਵਾਰ ਤੁਸੀਂ ਪੜ੍ਹਿਆ, ਤੁਹਾਨੂੰ ਪਤਾ ਲੱਗਿਆ ਯਾਰ ਵੀ ਇਹ ਇੱਕ ਕਦੇ ਕਦੇ ਖਾਣਾ ਮਾੜਾ ਵੀ ਹੈ ਨਹੀਂ। ਮਤਲਬ ਮਿੱਠਾ ਹੀ ਖਾਣ ਦੀ ਗੱਲ ਕਰਦਾ, ਕੋਈ ਵੀ ਸ਼ੂਗਰੀ ਚੀਜ਼ ਖਾਂਦੇ ਹੋ, ਮੈਂ ਕਦੇ ਕਦੇ ਖਾਣੀ ਮਾੜੀ ਵੀ ਹੈ ਨਹੀਂ, ਲਿਮਟ ਮਾਤਰਾ 'ਚ। ਇਸ ਲਈ ਇਸ ਤਰ੍ਹਾਂ ਆਪਦੇ ਬਿਜ਼ਨਸ 'ਚ ਲਾਗੂ ਕਰੋ ਵੀ ਪੜ੍ਹੋ, ਉਹਦੇ ਬਾਰੇ ਜਾਣਕਾਰੀ ਇਕੱਠੀ ਕਰੋ, ਜਿੰਨੀ ਬੰਦੇ ਮਾਹਰ ਬੰਦਿਆਂ ਨੂੰ ਮਿਲੋਗੇ ਉਸ ਲੈਵਲ ਦੇ ਨੇ, ਜਿਹੜੇ ਫੀਲਡ ਤੁਸੀਂ ਜਾਣਾ ਚਾਹੁੰਦੇ ਹੋ, ਮਿਲੋ, ਉਹਨਾਂ ਨਾਲ ਗੱਲਬਾਤ ਕਰੋ ਅਤੇ ਉਹਨਾਂ ਨੂੰ ਫਿਰ ਤੁਸੀਂ ਨੌਲੇਜ ਇਕੱਠੀ ਕਰੋ। ਜਿਵੇਂ ਹੁਣ ਇੱਕ ਚੁੰਬਕ ਹੈ, ਚੁੰਬਕ 'ਚ ਜਿੰਨੀ ਪਾਵਰ ਹੋਊਗੀ ਓਨਾ ਕੁ ਉਹ ਆਇਰਨ, ਓਨਾ ਕੁ ਲੋਹਾ ਉਹਦੇ ਵੱਲ ਖਿੱਚੂਗੀ, ਠੀਕ ਹੈ ਨਾ। ਹੁਣ ਜਿਵੇਂ ਤੁਸੀਂ ਆਪਦੇ ਮਾਇੰਡ ਦੇ ਵਿੱਚ ਆਪਦੀ ਨੌਲੇਜ ਨਾਲ ਜਿਹੜੇ ਬਿਜ਼ਨਸ ਨੂੰ ਕੰਮ ਕਰਨਾ, ਉਨੀ ਨੌਲੇਜ ਇਕੱਠੀ ਕਰ ਲਓ ਵੀ ਤੁਸੀਂ ਜਿੰਨੀ ਨੌਲੇਜ ਆਪਦੇ ਦਿਮਾਗ 'ਚ ਇਕੱਠੀ ਕਰ ਲਓਗੇ, ਉਹਨੂੰ ਯੂਜ਼ ਕਰੋਗੇ ਜਦੋਂ, ਫਿਰ ਉਸ ਹਿਸਾਬ ਦਾ ਹੀ ਤੁਹਾਡੇ ਕੋਲ ਬਿਜ਼ਨਸ ਆਊਗਾ, ਉਸ ਹਿਸਾਬ ਨਾਲ ਹੀ ਤੁਹਾਡੇ ਕੋਲ ਕੰਮ ਇਕੱਠਾ ਹੋਊਗਾ, ਉਸ ਹਿਸਾਬ ਨਾਲ ਹੀ ਤੁਹਾਡੇ ਕੋਲੇ ਧਨ, ਸੰਪਤੀ, ਸਿਹਤ, ਜੋ ਵੀ ਜਿਸ ਵਾਸਤੇ ਵੀ ਤੁਸੀਂ ਨੌਲੇਜ ਇਕੱਠੀ ਕਰਨੀ ਉਹ ਆਊਗੀ। ਨਹੀਂ ਤਾਂ ਤੁਸੀਂ ਮਤਲਬ ਇਹ ਜੇ ਤੁਹਾਡੇ ਕੋਲ ਦਿਮਾਗ 'ਚ ਇਕੱਲਾ ਇਹੀ ਚੱਲੀ ਜਾਂਦਾ ਵੀ ਮੈਨੂੰ ਸਾਰਾ ਕੁਛ ਹੀ ਪਤਾ, ਸਾਰਾ ਕੁਛ ਹੀ ਪਤਾ, ਤਾਂ ਤੁਹਾਨੂੰ ਕੁਛ ਨਹੀਂ ਪਤਾ। ਤੁਸੀਂ ਮਤਲਬ ਸਿੱਖਣ ਤੋਂ ਪਹਿਲਾਂ ਤੁਹਾਨੂੰ ਆਪਦੇ ਆਪ ਨੂੰ ਓਪਨ ਕਰਨਾ ਪੈਣਾ ਵੀ ਮੈਂ ਸਿੱਖਣ ਵਾਸਤੇ ਤਿਆਰ ਹਾਂ। ਜੇ ਤੁਸੀਂ ਇਹ ਸੋਚ ਲਿਆ ਮੈਨੂੰ ਸਾਰਾ ਕੁਛ ਹੀ ਪਤਾ, ਮੈਨੂੰ ਇਕੱਲੇ ਨਹੀਂ ਪਤਾ, ਤਾਂ ਤੁਸੀਂ ਕਦੇ ਵੀ ਕਾਮਯਾਬ ਨਹੀਂ ਹੋਵੋਗੇ। ਇਹ ਮੈਂ ਨਹੀਂ ਕਹਿ ਰਿਹਾ, ਇਹ ਸਾਰੀ ਦੁਨੀਆ ਦੇ ਵਿੱਚ ਜੋ ਵੀ ਮੈਂ ਇਹਨਾਂ ਲੋਕਾਂ ਨੂੰ ਪੜ੍ਹਿਆ ਹੈ ਜਾਂ ਮੇਰੇ ਨਾਲ ਮੈਂ ਵੀ ਮੈਂ ਵੀ ਸਿੱਖਦਾ, ਮੈਂ ਤੁਹਾਡੇ ਵਰਗੇ ਤੋਂ ਮੈਂ ਤੋਂ ਸਿੱਖਦਾ, ਮੈਂ ਬੁੱਕਸ ਪੜ੍ਹ ਲੈਂਦਾ, ਜੋ ਇੱਕ ਬੁੱਕ ਪੜ੍ਹ ਲਈ ਸਮਝ ਲਓ ਤੁਸੀਂ ਅਗਲੇ ਦੀ ਚਾਲੀ ਪੰਜਾਹ ਸਾਲ ਦੀ ਜ਼ਿੰਦਗੀ ਨੂੰ ਪੜ੍ਹ ਲਿਆ।
ਠੀਕ ਹੈ। ਇਸ ਤਰ੍ਹਾਂ ਇਹਨਾਂ ਲੋਕਾਂ ਨੂੰ ਪੜ੍ਹੋ ਅਤੇ ਇਹਨਾਂ ਲੋਕਾਂ ਦੇ ਬਾਰੇ ਨੌਲੇਜ ਇਕੱਠੀ ਕਰੋ ਅਤੇ ਇਹਨਾਂ ਨੂੰ ਮਤਲਬ ਇਹ ਉਹਨੂੰ ਆਪਦੇ ਉੱਤੇ ਲਾਗੂ ਕਰੋ। ਸਿੰਪਲ, ਇਹਦਾ ਸਿੰਪਲ ਟ੍ਰਿਕ ਹੈ ਜਿਹਦੇ 'ਚ ਤੁਸੀਂ ਕੋਈ ਬਾਹਲਾ ਲੰਮਾ ਚੌੜਾ ਜਾਣ ਦੀ ਲੋੜ ਨਹੀਂ ਹੁੰਦੀ। ਮਤਲਬ ਹੁਣ ਇੱਕ ਬੰਦਾ ਹੈ, ਮੰਨ ਲਓ ਡੀ ਸੀ ਲੱਗਿਆ ਤੁਹਾਡੇ ਸ਼ਹਿਰ ਦੇ ਵਿੱਚ, ਠੀਕ ਹੈ। ਉਹ ਕੀ ਹੈ, ਮੈਂ ਤੁਹਾਨੂੰ ਦੱਸ ਹੀ ਦੱਸਣਾ, ਮੇਰਾ ਮਿੱਤਰ ਹੈ ਇੱਕ, ਉਹ ਏ ਡੀ ਸੀ ਹੈ, ਡਿਪਟੀ ਕਮਿਸ਼ਨਰ ਹੈ, ਅਸਿਸਟੈਂਟ ਡਿਪਟੀ ਕਮਿਸ਼ਨਰ ਹੈ। ਅੱਛਾ, ਉਹ ਕੀ ਹੈ, ਉਹ ਕਹਿੰਦਾ ਯਾਰ ਮੈਂ ਨੌ ਨੌ ਘੰਟੇ ਪੜ੍ਹਦਾ ਰਹਿਣਾ। ਮੈਨੂੰ ਮੈਂ ਦੋ ਕੁ ਵੀਕ ਹੋ ਗਏ ਉਦੋਂ ਗੱਲ ਹੋਈ ਸੀਗੀ, ਚੇਨਈ 'ਚ ਹੈ, ਸੌਰੀ ਚੇਨਈ 'ਚ ਜਾਂ ਸਮਥਿੰਗ ਇਹੋ ਜਿਹੀ ਥਾਂ ਕਿਤੇ ਲੱਗਿਆ ਹੋਇਆ। ਮੈਂ ਕਿਹਾ ਮੈਂ ਕਿਹਾ ਯਾਰ ਤੈਨੂੰ ਪੜ੍ਹਨ ਦਾ ਕੀ ਫਾਇਦਾ ਤੇਰਾ, ਤੂੰ ਤੇਰਾ ਏਮ ਸੀ ਪੜ੍ਹਨਾ, ਤੂੰ ਬਣ ਗਿਆ, ਪੜ੍ਹ ਕੇ ਡੀ ਸੀ ਬਣ ਗਿਆ, ਠੀਕ ਹੈ। ਹੁਣ ਤੂੰ ਫੇਰ ਅੱਠ ਅੱਠ ਘੰਟੇ ਪੜ੍ਹੀ ਜਾਂਦਾ ਅਤੇ ਤੇਰੇ ਡੋਰ ਦੇ ਵਿੱਚ ਤੇਰੇ ਬਾਹਰ ਲੋਕ ਤੈਨੂੰ, ਤੇਰੇ ਮਿੱਤ ਤੈਨੂੰ ਸ਼ਿਕਾਇਤ ਕਰਨ ਵਾਲੇ, ਤੇਰੇ ਤੇਰੇ ਵਾਸਤੇ ਤੇਥੋਂ ਹੈਲਪ ਲੈਣ ਲਈ ਲੋਕ ਲਾਈਨ 'ਚ ਲੱਗੇ ਖੜ੍ਹੇ ਹੋਣਗੇ ਅਤੇ ਤੂੰ ਉਹਨਾਂ ਨੂੰ ਵੇਟ ਕਰਾਈ ਜਾਂਦਾ, ਤੂੰ ਕਾਹਦਾ ਪੜ੍ਹੀ ਜਾਂਦਾ, ਤੈਨੂੰ ਕੀ ਫਾਇਦਾ ਇਸ ਪੜ੍ਹਨ ਦਾ? ਤੂੰ ਇਸ ਨੌਲੇਜ ਨੂੰ ਯੂਜ਼ ਕਰ, ਤੂੰ ਲੋਕਾਂ ਨੂੰ ਵਰਤ ਹੁਣ ਇਹਨੂੰ ਨ- ਇੱਕ ਲੋਕਾਂ ਨੂੰ ਆਪਦੀ ਨੌਲੇਜ ਦੀ ਮਤਲਬ ਨਾਲ ਸਹਾਇਤਾ ਦੇ, ਉਹਨਾਂ ਦੀ ਹੈਲਪ ਕਰ, ਉਹਨਾਂ ਵਾਸਤੇ ਤੂੰ ਅੱਠ ਘੰਟੇ ਉਹਨਾਂ ਵਾਸਤੇ ਕੱਢ, ਕਿਉਂਕਿ ਇੱਦੂ ਉੱਤੇ ਤੂੰ ਕੀ ਪੜ੍ਹਨਾ, ਠੀਕ ਹੈ। ਇਸ ਲਈ ਨੌਲੇਜ ਨੂੰ ਵਰਤੋ, ਮਤਲਬ ਉਹਦੇ ਵਾਸਤੇ ਤੁਸੀਂ ਹਉ ਮਤਲਬ ਹਊਆ ਨਾ ਖੜ੍ਹਾ ਕਰੋ ਵੀ ਮੈਂ ਪਤਾ ਨਹੀਂ ਕੀ ਬਣ ਗਿਆ ਜਾਂ ਮਤਲਬ ਤੁਸੀਂ ਉਹਨੂੰ ਵਰਤੋ ਵੀ ਨਾਲ ਦੀ ਨਾਲ। ਮਤਲਬ ਇਸ ਤਰ੍ਹਾਂ ਨਹੀਂ ਹੈਗਾ ਵੀ ਤੁਸੀਂ ਉਹਨੂੰ ਸਮਝੋ, ਇਹ ਮੇਰੀ ਸੋਚਣੀ ਹੈ ਵੀ ਉਹਨੂੰ ਮੈਂ ਮੇਰਾ ਸੋਚਣਾ ਇਹ ਆ ਵੀ ਉਸ ਮੇਰੇ ਜਿਹੜਾ ਡੀ ਸੀ ਹੈ ਵੀ ਉਹਨੂੰ ਲੋਕਾਂ ਦੀ ਹੈਲਪ ਕਰਨੀ ਚਾਹੀਦੀ ਹੈ, ਨਾ ਕਿ ਅੱਠ ਨੌ ਨੌ ਦਸ ਦਸ ਘੰਟੇ ਪੜ੍ਹੀ ਚੱਲੋ। ਮੁੜ ਕੇ ਉਹ ਪਤਾ ਹੀ ਹੈ ਵੀ ਜੇ ਦਸ ਘੰਟੇ ਅੱਠ ਘੰਟੇ ਪੜ੍ਹੀ ਜਾਂਦਾ ਤਾਂ ਉਹ ਅੱਠ ਘੰਟੇ ਸੌਂਦਾ ਵੀ ਹੋਣਾ, ਸੋਲਾਂ ਘੰਟੇ ਹੋ ਗਏ, ਅਤੇ ਫਿਰ ਲੋਕਾਂ ਦੀ ਹੈਲਪ ਕਦੋਂ ਕਰਦਾ ਹੋਣਾ ਉਹ, ਠੀਕ ਹੈ ਨਾ। ਇਸ ਲਈ ਮੈਂ ਮੈਂ ਇਸ ਤੋਂ ਆਈਡੀਆ ਲਾਇਆ ਵੀ ਉਹਨੂੰ ਕੰਮ ਵੀ ਲੋਕਾਂ ਦੀ ਹੈਲਪ ਵੀ ਕਰਨੀ ਚਾਹੀਦੀ ਹੈ, ਇਹ ਪੜ੍ਹਾਈ ਪੜੂਈ ਛੱਡ ਕੇ, ਕਿਉਂਕਿ ਜਦੋਂ ਪੜ੍ਹਨ ਦਾ ਟਾਈਮ ਸੀ ਉਦੋਂ ਪੜ੍ਹ ਲਿਆ ਉਹ ਬੰਦਾ, ਡੀ ਸੀ ਬਣ ਗਿਆ, ਠੀਕ ਹੈ। ਹੁਣ ਉਹ ਆਪਦਾ ਕੰਮ ਕਰੇ। ਜੇ ਉਹ ਮਤਲਬ ਚਾਹੁੰਦਾ ਵੀ ਮੈਂ ਇਹ 'ਚ ਮੇਰਾ ਮੇਰਾ ਮਕਸਦ ਕੋਈ ਹੋਰ ਸੀ, ਤਾਂ ਉਹਨੂੰ ਇਹ ਡੀ ਸੀ ਦੀ ਪੋਸਟ ਛੱਡ ਕੇ ਆਪਦਾ ਪੜ੍ਹਨਾ ਹੀ ਚਾਹੀਦਾ ਇਕੱਲਾ। ਜੇ ਉਹ ਇਸ ਚੀਜ਼ ਨੂੰ ਨਹੀਂ ਚਾਹੁੰਦਾ ਸੀ, ਜੇ ਉਹ ਡੀ ਸੀ ਬਣਨਾ ਹੀ ਚਾਹੁੰਦਾ ਸੀ ਤਾਂ ਉਹ ਬਣ ਚੁੱਕਿਆ, ਹੁਣ ਲੋਕਾਂ ਦੀ ਹੈਲਪ ਕਰੇ, ਠੀਕ ਹੈ। ਇਸ ਤਰ੍ਹਾਂ ਮਤਲਬ ਇੰਟਰਸਟਿੰਗ ਚੀਜ਼ਾਂ ਦੇ ਵਿੱਚ ਕਈ ਵਾਰ ਤੁਹਾਨੂੰ ਇੰਟਰਸਟਿੰਗ ਚੀਜ਼ਾਂ ਕਰਨੀਆਂ ਵੀ ਚਾਹੀਦੀਆਂ ਨੇ, ਜਿਹਦੇ 'ਚ ਤੁਹਾਨੂੰ ਇੰਟਰਸਟ ਹੈਗਾ ਉਹ ਵੀ ਕਰਨੀ ਚਾਹੀਦੀ। ਜਾਂ ਕਈ ਵਾਰ ਕੀ ਹੁੰਦਾ, ਕਈ ਚੀਜ਼ਾਂ ਜ਼ਰੂਰੀ ਵੀ ਹੁੰਦੀਆਂ ਨੇ। ਜ਼ਰੂਰੀ ਮਤਲਬ ਤੁਸੀਂ ਜਿੰਮ ਜਾਣਾ, ਠੀਕ ਹੈ, ਕਈ ਵਾਰ ਤੁਹਾਨੂੰ ਦਿਲਚਸਪੀ ਨਹੀਂ ਜਿੰਮ 'ਚ ਹੁੰਦੀ, ਪਰ ਤੁਹਾਡੀ ਬੋਡੀ ਕਹਿੰਦੀ ਹੈ ਮੈਨੂੰ ਜ਼ਰੂਰੀ, ਮੈਨੂੰ ਚਾਹੀਦਾ ਜਿੰਮ ਜਾਣਾ, ਮੈਨੂੰ ਰਨਿੰਗ ਕਰਨੀ, ਮੈਨੂੰ ਵਾਕ ਕਰਨੀ, ਮੈਨੂੰ ਮੈਨੂੰ ਸਾਫ਼ ਸੁਥਰਾ ਫੂਡ, ਹੈਲਥੀ ਫੂਡ ਚਾਹੀਦਾ। ਪਰ ਤੁਸੀਂ ਉਹ ਲਾਈਕ ਨਹੀਂ ਕਰਦੇ, ਤੁਸੀਂ ਗੋਲ ਗੱਪੇ ਲਾਈਕ ਕਰਦੇ ਹੋ, ਤੁਸੀਂ ਭੱਲੇ, ਮਠਿਆਈ, ਹੈ ਨਾ, ਜਲੇਬੀਆਂ, ਲੱਡੂ ਲਾਈਕ ਕਰਦੇ ਹੋ, ਪਰ ਤੁਹਾਡੀ ਬੋਡੀ ਕਹਿੰਦੀ ਹੈ ਨਹੀਂ, ਮੈਨੂੰ ਚਾਹੀਦਾ ਗਾ ਸਬਜ਼ੀਆਂ ਚਾਹੀਦੀਆਂ, ਫਲ ਚਾਹੀਦੇ ਨੇ, ਮੈਨੂੰ ਪ੍ਰੋਟੀਨ ਚਾਹੀਦਾ, ਮੈਨੂੰ ਚੰਗਾ ਪਾਣੀ ਚਾਹੀਦਾ, ਉਹ ਜ਼ਰੂਰੀ ਹੈ। ਇਸ ਲਈ ਜ਼ਰੂਰੀ ਚੀਜ਼ਾਂ ਵੀ ਕਈ ਵਾਰ ਚੁਣਨੀਆਂ ਪੈ ਜਾਂਦੀਆਂ। ਇਹ ਤੁਹਾਡੇ ਦਿਮਾਗ ਵਿੱਚ ਇੰਨਾ ਹੋਣਾ ਚਾਹੀਦਾ ਵੀ ਤੁਹਾਡੇ ਲਈ ਕੀ ਇੰਟਰਸਟਡ, ਤੁਸੀਂ ਚੰਗੀ ਚੀਜ਼ 'ਚ ਇੰਟਰਸਟ ਹੋ, ਤੁਹਾਡੇ ਵਾਸਤੇ ਹੁਣ ਇੰਟਰਸਟਿੰਗ ਚੀਜ਼ ਜ਼ਰੂਰੀ ਹੈ, ਜਾਂ ਤੁਹਾਡੇ ਵਾਸਤੇ ਜਿਹੜੀ ਚੀਜ਼ ਰਿਐਲਿਟੀ ਦੇ ਵਿੱਚ ਜ਼ਰੂਰੀ ਹੈ ਉਹ ਜ਼ਰੂਰੀ ਹੈ।
ਇੱਕ ਇੱਕ ਤੁਹਾਨੂੰ ਮੈਂ ਛੋਟੀ ਸਟੋਰੀ ਸੁਣਾ ਕੇ, ਮੈਨੂੰ ਟਾਈਮ ਬਹੁਤ ਹੋ ਗਿਆ, ਸੋਰੀ, ਛੋਟੀ ਸਟੋਰੀ ਸੁਣਾਉਣਾ ਤੁਹਾਨੂੰ ਤੁਹਾਨੂੰ ਉਹ ਤੋਂ ਇੱਕ ਚੰਗੀ ਚੰਗਾ ਵਿਊ ਜਾਂ ਚੰਗਾ ਆਈਡੀਆ ਲੱਗ ਜਾਣਾ ਵੀ ਮੈਂ ਕੀ ਕਹਿਣਾ ਚਾਹੁੰਦਾ। ਇਹ ਬੈਲਜੀਅਮ ਦੀ ਸਟੋਰੀ ਹੈ, ਬੈਲਜੀਅਮ ਦੇ ਵਿੱਚ ਰੀਅਲ ਸਟੋਰੀ ਸੁਣਾ ਰਿਹਾ ਤੁਹਾਨੂੰ ਮੈਂ। ਮੇਰੇ ਹੁਣ ਨਾਮ ਨਹੀਂ ਯਾਦ, ਮੈਂ ਕਿਤਾਬ 'ਚ ਪੜ੍ਹਿਆ ਸੀ, ਇੱਕ ਸਟੋਰੀ ਸੀ ਬੈਲਜੀਅਮ ਦੀ। ਬੈਲਜੀਅਮ ਦੇ ਵਿੱਚ ਦੋ ਭਰਾ ਸੀ, ਬਹੁਤ ਅਮੀਰ ਬੰਦੇ, ਬਹੁਤ ਰਿਚ। ਅਤੇ ਉਹਨਾਂ 'ਚ ਇੱਕ ਭਰਾ ਨੇ ਮਤਲਬ ਦਿਮਾਗ 'ਚ ਲਾਲਚ ਆ ਗਿਆ। ਉਹ ਕਹਿੰਦਾ ਯਾਰ, ਉਹਦਾ ਭਰਾ ਨਾ ਇੱਕ ਮੋਟਾ ਬਹੁਤ ਸੀਗਾ, ਮਤਲਬ ਹੈਲਦੀ ਬਹੁਤ ਸੀ, ਮੋਟਾ ਸੀ, ਇੱਕ ਇੱਕ ਵਧੀਆ ਤੰਦਰੁਸਤ ਸੀ। ਉਹਨੇ ਆਪਦੇ ਭਰਾ ਨੂੰ ਇੱਕ ਰੂਮ ਦੇ, ਇੱਕ ਘਰ ਦੇ ਵਿੱਚ ਨਾ ਮਤਲਬ ਕੈਦ ਕਰਤਾ ਅਤੇ ਸਾਰੇ ਪਾਸੋਂ ਉਹਨੂੰ ਕੈਦ ਕਰਤਾ। ਉਹਨੂੰ ਚੰਗੀ ਸਾਰੀ ਸੁੱਖ ਸਹੂਲਤ ਦੇ ਦਿੱਤੀ ਅੰਦਰ, ਕੋਈ ਇਸ਼ੂ ਨਹੀਂ, ਠੀਕ ਹੈ। ਉਹਨੂੰ ਵਧੀਆ ਤੋਂ ਵਧੀਆ ਸ਼ੈਫ ਦਿੱਤੇ ਕਿਚਨ ਬਣਾਉਣ ਵਾਸਤੇ, ਹੈ ਨਾ, ਅਤੇ ਵਧੀਆ ਸਭ ਕੁਝ ਦੇ ਤਾ ਉਹਨੂੰ। ਅਤੇ ਉਹਨੂੰ ਉਹਨੂੰ ਇੱਕ ਸ਼ਰਤ ਰੱਖਤੀ, ਕਹਿੰਦਾ ਕਹਿੰਦਾ ਮੈਂ ਤੇਰੀ ਪ੍ਰੋਪਰਟੀ, ਤੇਰੀ ਜਾਇਦਾਦ ਸਾਰੀ ਮੈਂ ਵਾਪਸ ਕਰ ਦੂੰ ਤੈਨੂੰ, ਤੈਨੂੰ ਕੈਦ 'ਚੋਂ ਆਜ਼ਾਦੀ ਦੇ ਦੂੰਗਾ, ਠੀਕ ਹੈ। ਉਹਨੇ ਇੱਕ ਛੋਟਾ ਜਿਹਾ ਡੋਰ ਰੱਖਤਾ ਉੱਥੇ, ਜਿਹਦੇ 'ਚ ਸਿਰਫ ਪਤਲਾ ਬੰਦਾ ਲੰਘ ਸਕਦਾ ਸੀਗਾ, ਮੋਟਾ ਬੰਦਾ ਨਹੀਂ ਲੰਘ ਸਕਦਾ ਸੀ। ਜਿੱਡੀ ਕੁ ਉਹਦੀ ਸਿਹਤ ਸੀ, ਉਹ ਲੰਘ ਨਹੀਂ ਸਕਦਾ ਸੀ, ਪਰ ਜੇ ਉਹ ਪਤਲਾ ਹੋ ਜੇ ਫਿਰ ਉਹ ਲੰਘ ਸਕਦਾ ਸੀ। ਅਤੇ ਉਹਨੇ ਉਹਨੂੰ ਉਹਦੇ 'ਚ ਬੰਦ ਕਰਤਾ। ਹੁਣ ਉਹ ਕਹਿੰਦਾ ਵੀ ਤੂੰ ਜੇ ਮਤਲਬ ਇਸ ਕੈਦ ਦੇ ਵਿੱਚੋਂ ਨਿਕਲ ਗਿਆ, ਡੋਰ ਵਿੱਚ ਦੀ ਬਾਹਰ ਨਿਕਲ ਗਿਆ, ਮੈਂ ਤੇਰੀ ਸਾਰੀ ਪ੍ਰੋਪਰਟੀ, ਸਾਰੀ ਜਾਇਦਾਦ ਤੈਨੂੰ ਵਾਪਸ ਕਰ ਦੇਣੀ ਹੈ ਰਾਈਟ ਅਵੇ, ਠੀਕ ਹੈ। ਅਤੇ ਤੂੰ ਚਾਹੇ ਇਹ ਮਹੀਨੇ 'ਚ ਕਰ ਲੈ, ਚਾਹੇ ਸਾਲ 'ਚ ਕਰ ਲੈ, ਚਾਹੇ ਦਸ ਸਾਲ 'ਚ ਕਰ, ਚਾਹੇ ਨਾ ਕਰ, ਇਹ ਤੇਰੇ 'ਤੇ ਰਹਿ ਗਿਆ ਹੁਣ। ਚਲੋ ਜੀ, ਉਹਨੇ ਕੀ ਕੀਤਾ, ਉਹ ਜਿਹੜਾ ਜਿਹੜਾ ਜਿਹੜੇ ਭਰਾ ਨੇ ਉਹਨੂੰ ਕੈਦ ਕੀਤਾ ਸੀ, ਉਹਨੇ ਉਹਦੇ ਵਾਸਤੇ ਇੱਕ ਵਧੀਆ ਕੁੱਕ ਰੱਖਿਆ, ਜਿਹੜਾ ਕਿ ਉਹਦੀ ਰਸੋਈ ਦੇ ਵਿੱਚ ਟੌਪ ਤੋਂ ਟੌਪ ਦਾ ਭੋਜਨ ਤਿਆਰ ਕਰਦਾ ਸੀ ਰੋਜ਼, ਵਧੀਆ ਵਧੀਆ ਮਠਿਆਈਆਂ, ਵਧੀਆ ਵਧੀਆ ਫ ਖਾਣੇ ਤਿਆਰ ਕਰਦਾ ਐਵਰੀਡੇ ਅਤੇ ਉਹਨੂੰ ਦਿੰਦਾ। ਅੱਛਾ, ਜਿਹੜਾ ਉਹ ਮੋਟਾ ਭਰਾ ਸੀ ਉਹਦਾ, ਉਹ ਭਰਾ ਨੇ ਮਤਲਬ ਡਿਸਪਲਿਨ ਨਹੀਂ ਚੁਣਿਆ ਉੱਥੇ, ਮਤਲਬ ਅਨੁਸ਼ਾਸਨ ਨਹੀਂ ਚੁਣਿਆ, ਜ਼ਰੂਰੀ ਚੀਜ਼ਾਂ ਨਹੀਂ ਚੁਣੀਆਂ। ਜ਼ਰੂਰੀ ਉਹਦੇ ਵਾਸਤੇ ਇਹ ਸੀ ਵੀ ਉਹ ਉਸ ਭੋਜਨ ਨੂੰ ਤਿਆਗ ਕੇ ਆਪਦੀਆਂ ਫਲ ਸਬਜ਼ੀਆਂ, ਫਰੂਟ ਖਾਂਦਾ ਅਤੇ ਉੱਥੇ ਐਕਸਰਸਾਈਜ਼ ਵਗੈਰਾ ਕਰਦਾ ਅਤੇ ਪਤਲਾ ਹੁੰਦਾ ਅਤੇ ਬਾਹਰ ਨਿਕਲਦਾ, ਅਤੇ ਉਹਨੂੰ ਆਜ਼ਾਦੀ ਮਿਲਦੀ। ਪਰ ਉਹਨੇ ਕੀ ਚੁਣਿਆ? ਉਸ ਬੰਦਾ, ਤੁਸੀਂ ਹੈਰਾਨ ਹੋਵੋਗੇ, ਉਹ ਸਾਰੀ ਉਮਰ ਉਸ ਕਮਰੇ 'ਚ ਹੀ ਰਿਹਾ, ਉਸ ਘਰ ਦੇ ਵਿੱਚ ਹੀ ਰਿਹਾ, ਕਿਉਂਕਿ ਉਹਨੇ ਇਹ ਚੀਜ਼ ਚੂਜ਼ ਕਰ ਲਈ ਯਾਰ ਵੀ ਇਹਦਾ ਐਡਾ ਵਧੀਆ ਖਾਣਾ ਆਉਂਦਾ, ਆਪਾਂ ਇੱਥੇ ਬਹਿ ਕੇ ਖਾਂਦੇ ਹਾਂ, ਠੀਕ ਹੈ, ਆਪਾਂ ਨੂੰ ਜਦੋਂ ਜੀਅ ਕਰਦਾ ਉਦੋਂ ਚੀਜ਼ ਮਿਲ ਜਾਂਦੀ ਹੈ। ਅਤੇ ਖਾ ਖਾ ਮੋਟਾ ਹੋਈ ਗਿਆ, ਹੋਰ ਗਿਆ, ਸਮਾਂ ਦੀ ਉਹਨੇ ਵਜਨ ਵਧਾ ਲਿਆ ਵੀਹ ਬਾਈ ਕਿੱਲੋ ਘਟਾਉਣ ਦੀ ਥਾਂ 'ਤੇ, ਅਤੇ ਉਹ ਕਦੇ ਵੀ ਬਾਹਰ ਨਹੀਂ ਆ ਸਕਿਆ ਉਸ ਘਰ 'ਚੋਂ। ਇਸੇ ਤਰ੍ਹਾਂ ਹੀ ਹੁੰਦਾ ਵੀ ਤੁਸੀਂ ਆਪਦੇ ਆਪ ਨੂੰ ਕਈ ਵਾਰ ਡਿਸਿਪਲਿਨ 'ਚ ਲੈਣਾ ਪੈਂਦਾ, ਤੁਹਾਨੂੰ ਜ਼ਰੂਰੀ ਚੀਜ਼ਾਂ ਵੀ ਕਰਨੀਆਂ ਪੈਂਦੀਆਂ ਨੇ ਜਿਹੜੀਆਂ ਕਿ ਤੁਹਾਡੀ ਜ਼ਿੰਦਗੀ ਵਿੱਚ ਬਹੁਤ ਜ਼ਿਆਦਾ ਜ਼ਰੂਰੀ ਹੁੰਦੀਆਂ। ਤੁਹਾਨੂੰ ਵੱਡੇ ਵੱਡੇ ਫੈਸਲੇ ਲੈਣੇ ਪੈਂਦੇ ਆ, ਤੁਹਾਨੂੰ ਆਪਦੇ ਕਈ ਵਾਰ ਤੁਹਾਨੂੰ ਆਪਦੇ ਪੇਰੈਂਟਸ ਦੇ ਵਿਰੁੱਧ, ਤੁਹਾਨੂੰ ਆਪਦੇ ਬੱਚਿਆਂ ਦੇ ਵਿਰੁੱਧ ਵੀ ਫੈਸਲੇ ਲੈਣੇ ਪੈਂਦੇ ਨੇ। ਪਰ ਫੈਸਲੇ ਉਹ ਉਦੋਂ ਲਏ ਜਾਂਦੇ ਨੇ ਜੇ ਤੁਹਾਡੇ ਕੋਲ ਪ੍ਰੋਪਰ ਨੌਲੇਜ ਹੋਵੇ, ਤੁਹਾਡੇ ਕੋਲ ਪ੍ਰੋਪਰ ਪੂਰਾ ਡਾਟਾ ਇਕੱਠਾ ਹੋਵੇ। ਤੁਸੀਂ ਜੇ ਕਿਸੇ ਦੇ ਵਿਰੁੱਧ ਜਾਣਾ ਵੀ, ਉਹਨੂੰ ਦੱਸੋ ਵੀ ਸਹੀ ਵੀ ਮੈਂ ਇਹ ਕੰਮ ਤਾਂ ਕਰ ਰਿਹਾ, ਮੇਰੇ ਕੋਲ ਆਹ ਡਾਟਾ ਹੈ, ਆਹ ਨੌਲੇਜ ਹੈ। ਤੁਹਾਡੇ ਫਿਰ ਉਹ ਬੰਦਿਆਂ ਨਾਲ, ਤੁਹਾਡੀ ਫੈਮਿਲੀ ਨਾਲ ਰਿਲੇਸ਼ਨ ਖਰਾਬ ਨਹੀਂ ਹੁੰਦੇ, ਕਿਉਂਕਿ ਉਹਨਾਂ ਨੂੰ ਤੁਸੀਂ ਉਹਨਾਂ ਨੂੰ ਐਕਸਪਲੇਨ ਕਰ ਚੁੱਕੇ ਹੋ ਵੀ ਯਾਰ ਮੇਰੇ ਕੋਲ ਆਹ ਡਾਟਾ, ਇਹਦੇ ਨਾਲ ਇਹ ਚੀਜ਼ ਆਪਾਂ ਨੂੰ ਇਹ ਕਰਾਂਗੇ ਤਾਂ ਆਪਾਂ ਕਾਮਯਾਬ ਹੋ ਜਾਂਗੇ। ਸੋ ਇਹ ਚੀਜ਼ਾਂ ਜ਼ਰੂਰੀ ਹੁੰਦੀਆਂ। ਜੇ ਤੁਸੀਂ ਇਹ ਚੀਜ਼ਾਂ ਸਮਝ ਨਹੀਂ ਸਕੇ, ਤੁਸੀਂ ਸਾਰੀ ਉਮਰ ਪੈਸੇ ਵੇਸਟ ਕਰੋਗੇ, ਤੁਸੀਂ ਆਪਦੀ ਨੌਲੇਜ ਵੇਸਟ ਕਰ ਰਹੇ ਹੋ, ਠੀਕ ਹੈ। ਤੁਸੀਂ ਜੋ ਵੀ ਕੰਮ ਕਰ ਰਹੇ ਹੋ, ਹੋ ਸਕਦਾ ਤੁਸੀਂ ਮਤਲਬ ਸੋਸ਼ਲ ਤੌਰ 'ਤੇ ਬਹੁਤ ਚੰਗੇ ਹੋਵੋ, ਹੋ ਸਕਦਾ ਤੁਸੀਂ ਕਿਸੇ ਫੀਲਡ ਦੇ ਵਿੱਚ ਬਹੁਤ ਜ਼ਿਆਦਾ ਚੰਗੇ ਹੋ, ਪਰ ਤੁਸੀਂ ਇਹ ਜ਼ਰੂਰੀ ਨਹੀਂ ਹੁੰਦਾ ਵੀ ਤੁਸੀਂ ਹਰ ਪਾਸੇ ਚੀਜ਼ ਵੀ ਚੰਗੇ ਹੋਵੋਗੇ, ਠੀਕ ਹੈ। ਸੋ ਇਹ ਜ਼ਰੂਰੀ ਹੈ, ਜੋ ਤੁਹਾਡੇ 'ਚ ਕਮੀ ਪੇਸ਼ੀ ਹੈਗੀ ਉਹਨੂੰ ਅਸੈਪਟ ਕਰੋ, ਉਹਨੂੰ ਸਵੀਕਾਰ ਕਰੋ ਅਤੇ ਉਹਦੇ ਵਾਸਤੇ ਉਹਨੂੰ ਦੂਰ ਕਰੋ। ਜੇ ਤੁਸੀਂ ਕੁਛ ਕਰਨਾ ਚਾਹੁੰਦੇ ਆ ਤਾਂ ਉਹਦੇ ਵਿੱਚ ਉਹਦੇ ਵਾਸਤੇ ਪੂਰੀ ਜਾਂਚ ਪੜਤਾਲ ਕਰੋ, ਉਸ ਫੀਲਡ ਦੇ ਮਾਹਰ ਬੰਦਿਆਂ ਨੂੰ ਮਿਲੋ, ਅਨੁਸ਼ਾਸਨ ਪੈਦਾ ਕਰੋ ਆਪਦੇ ਵਿੱਚ, ਠੀਕ ਹੈ, ਫੈਸਲੇ ਲੈਣ ਦੀ ਸ਼ਕਤੀ ਪੈਦਾ ਕਰੋ ਅਤੇ ਉਸ ਕੰਮ ਨੂੰ ਕਰਦੇ ਜਾਓ ਅਤੇ ਤੁਸੀਂ ਦੇਖੋ ਤੁਸੀਂ ਕਾਮਯਾਬ ਹੋ ਜਾਓਗੇ। ਇਹ ਕੋਈ ਕਾਮਯਾਬ ਹੋਣ ਦੀ ਨਾ ਕੋਈ ਏਜ ਲਿਮਿਟ ਹੈ, ਨਾ ਕੋਈ ਇਹਦੀ ਮਤਲਬ ਅਮੀਰ ਗਰੀਬ ਹੋਣ ਦਾ ਕੋਈ ਇਹ 'ਚ ਹੈਗਾ। ਅਤੇ ਤੁਸੀਂ ਸਿਰਫ ਇਹ 'ਚ ਕੀ ਹੁੰਦਾ, ਅਨੁਸ਼ਾਸਨ ਪੈਦਾ ਕਰਨਾ ਹੁੰਦਾ ਅਤੇ ਜ਼ਰੂਰੀ ਚੀਜ਼ਾਂ ਕਰਨੀਆਂ ਹੁੰਦੀਆਂ, ਉਹ ਕਰਨੀਆਂ ਹੀ ਪੈਣੀਆਂ। ਜਿਹੜੀਆਂ ਚੀਜ਼ਾਂ ਜੇ ਹੁਣ ਤੁਸੀਂ ਅਸਮਾਨ ਦੇ ਵਿੱਚ ਉੱਡਣਾ ਤਾਂ ਤੁਸੀਂ ਹੁਣ ਐਂ ਤਾਂ ਉੱਡ ਨਹੀਂ ਸਕਦੇ ਕਰਕੇ, ਤੁਹਾਨੂੰ ਜਹਾਜ਼ 'ਚ ਬੈਠਣਾ ਪੈਣਾ, ਤੁਹਾਨੂੰ ਟਿਕਟ ਲੈਣੀ ਪੈਣੀ ਹੈ, ਤੁਹਾਨੂੰ ਏਅਰਪੋਰਟ 'ਤੇ ਜਾਣਾ ਪੈਣਾ, ਠੀਕ ਹੈ। ਫਿਰ ਉਹਦੇ ਵਿੱਚ ਤੁਹਾਨੂੰ ਜਾ ਕੇ ਮਤਲਬ ਉਹ ਸਾਰੇ ਪ੍ਰੋਟੋਕੋਲ ਫੋਲੋ ਕਰਨੇ ਪੈਣੇ, ਫਿਰ ਤੁਸੀਂ ਉੱਡ ਸਕਦੇ ਹੋ। ਇਸੇ ਤਰ੍ਹਾਂ ਹੀ ਬਿਜ਼ਨਸ ਦੇ ਵਿੱਚ ਹੈ, ਜੇ ਤੁਸੀਂ ਕਦੇ ਕਾਮਯਾਬ ਹੋਣਾ ਤਾਂ ਉਹਦੇ ਜੋ ਵੀ ਉਹਦੇ ਰੂਲ ਬਣੇ ਹੋਏ ਨੇ ਜ਼ਿੰਦਗੀ ਦੇ ਜਾਂ ਉਹਦੇ ਵਾਸਤੇ, ਉਹ ਰੂਲ ਤਾਂ ਫੋਲੋ ਕਰਨੇ ਪੈਣੇ, ਤੁਸੀਂ ਬਾਈਪਾਸ ਕਦੇ ਨਹੀਂ ਹੋ ਸਕਦੇ। ਤੁਸੀਂ ਸੋਚੀ ਜਾਓਗੇ ਵੀ ਯਾਰ ਇਹ ਉਹ ਫਲਾਣੇ ਨੇ ਕੀਤਾ ਸੀ, ਮੈਂ ਵੀ ਕਰ ਲੂੰ, ਨਹੀਂ, ਉਹਨੇ ਜੋ ਕੀਤਾ ਉਹਦੀ ਮਿਹਨਤ ਦੇ ਪਿੱਛੇ ਉਹਦੇ ਬਹੁਤ ਬੜਾ ਰਿਸਰਚ ਹੋਊਗੀ, ਤੁਸੀਂ ਉਹ ਕਦੇ ਦੇਖੀ ਨਹੀਂ। ਸੋ ਇਹ ਜ਼ਰੂਰੀ ਨੇ, ਸੋ ਜ਼ਰੂਰੀ ਚੀਜ਼ਾਂ ਵੀ ਕਰਨੀਆਂ ਜ਼ਰੂਰੀ ਹੋ ਜਾਂਦੀਆਂ। ਅਤੇ ਇਸ ਲਈ ਅੱਜ ਦੇ ਤਾਂ ਆਪਾਂ ਇੰਨੀ ਕੁ ਗੱਲਬਾਤ ਕਰਾਂਗੇ, ਫਿਰ ਕਦੇ ਆਪਾਂ ਹੋਰ ਗੱਲਬਾਤ ਕਰਾਂਗੇ। ਅਤੇ ਤੁਸੀਂ ਇਹਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ, ਕਿਉਂਕਿ ਜੇ ਤੁਸੀਂ ਇਹਨੂੰ ਸਬਸਕ੍ਰਾਈਬ ਕਰੋਗੇ ਤਾਂ ਮੈਨੂੰ ਤੇ ਥੋੜ੍ਹਾ ਜਿਹਾ ਮਤਲਬ ਬਲ ਮਿਲੂਗਾ ਅਤੇ ਮੈਂ ਹੋਰ ਵਧੀਆ ਕੰਟੈਂਟ ਤੁਹਾਡੇ ਵਾਸਤੇ ਪੜ੍ਹੂੰਗਾ ਅਤੇ ਤੁਹਾਨੂੰ ਮੈਂ ਦੱਸੂੰਗਾ, ਐਕਸਪਲੇਨ ਕਰੂੰਗਾ। ਇਹਦੇ ਨਾਲ ਤੁਹਾਨੂੰ ਫਾਇਦਾ ਇਹ, ਮੈਨੂੰ ਇਹ ਫਾਇਦਾ ਹੁੰਦਾ, ਮੈਂ ਤੁਹਾਡੇ ਕਰਕੇ ਪੜ੍ਹ ਲੈਂਦਾ ਅਤੇ ਪੜ੍ਹ ਕੇ ਨੌਲੇਜ ਜਦੋਂ ਮੈਨੂੰ ਮਿਲਦੀ ਹੈ ਮੈਂ ਤੁਹਾਨੂੰ ਛੱਡ ਦੱਸ ਦਿੰਦਾ। ਅਤੇ ਤੁਹਾਨੂੰ ਫਾਇਦਾ ਇਹ ਹੋ ਜਾਂਦਾ ਵੀ ਤੁਹਾਨੂੰ ਪੰਜ ਸੱਤ ਬੁੱਕਾਂ ਪੜ੍ਹਨ ਦੀ ਲੋੜ ਨਹੀਂ, ਤੁਸੀਂ ਮੇਰੀਆਂ ਗੱਲਾਂ ਬਾਤਾਂ ਸੁਣ ਲਈਆਂ, ਸਮਝ ਲਓ ਵੀ ਤੁਸੀਂ ਪੰਜ ਸੱਤ ਬੁੱਕਾਂ ਦੀ ਨੌਲੇਜ ਇਕੱਠੀ ਲੈ ਲਈ। ਅਤੇ ਕੋਈ ਮੈਂ ਕੋਈ ਗੱਲਾਂ ਆਪਦੇ ਕੋਲੋਂ ਨਹੀਂ ਬਣਾਉਂਦਾ, ਜੋ ਮੈਂ ਪੜ੍ਹਿਆ ਹੋਊ ਅੱਜ ਤੱਕ, ਸੋਚਿਆ ਹੋਊ, ਮੇਰੇ ਦਿਮਾਗ 'ਚ ਉਹੀ ਹੈ, ਉਹ ਬੁੱਕਸ 'ਚੋਂ ਪੜ੍ਹਿਆ ਹੋਇਆ ਹੀ ਹੁੰਦਾ, ਠੀਕ ਹੈ। ਅਤੇ ਇਸ ਲਈ ਇਹਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਦਿਓ। ਤੁਹਾਡੀ ਜ਼ਿੰਦਗੀ 'ਚ ਜੇ ਕੋਈ ਵੈਲਿਊ ਐਡ ਹੋ ਰਹੀ ਹੈ ਤਾਂ ਇਹਨੂੰ ਸ਼ੇਅਰ ਕਰਿਓ, ਲਾਈਕ ਵੀ ਕਰਿਓ ਅਤੇ ਲੋਕਾਂ ਕੋਲ ਵੀ ਭੇਜੋ। ਅਤੇ ਜਿੰਨੇ ਲੋਕਾਂ ਨੂੰ ਇਹ ਵੰਡੋਗੇ ਤੁਹਾਨੂੰ ਉਨੀ ਨੌਲੇਜ ਹੀ ਆਊਗੀ, ਤੁਹਾਡੇ ਕੋਲ ਉਨੀ ਗੁੱਡ ਕੰਟੈਂਟ ਆਊਗਾ। ਇਹ ਇਹ ਨਹੀਂ ਹੁੰਦਾ ਵੀ ਮੈਂ ਇਹਨੂੰ ਕੋਲੇ ਰੱਖ ਲਈ, ਹੈ ਨਾ। ਅਤੇ ਵੰਡੋ, ਅੱਗੇ ਭੇਜੋ ਅਤੇ ਤੁਸੀਂ ਤੁਹਾਨੂੰ ਤਰੱਕੀ ਮਿਲੂਗੀ। ਅਤੇ ਚਲੋ ਮੈਨੂੰ ਵੀ ਚਾਰ ਲਾਈਕ ਮਿਲ ਜਾਣਗੇ, ਸ਼ੇਅਰ ਮਿਲ ਜਾਣਗੇ। ਇਹਦੇ ਨਾਲ ਮੈਨੂੰ ਥੋੜ੍ਹਾ ਜਿਹਾ ਇਹ ਹੋ ਜਾਂਦਾ ਵੀ ਮੈਨੂੰ ਲੋਕ ਸੁਣ ਰਹੇ ਨੇ, ਮੈਂ ਉਹਦੀ ਵੇਸਟ ਨਹੀਂ ਕਰ ਰਿਹਾ ਮਤਲਬ ਆਪਦਾ ਜੋ ਬੋਲ ਰਿਹਾ। Thank you.